ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ ਨੂੰ ਠੰਡੇ ਬੁਰਜ ਦੇ ਕੋ ਵਿੱਚੋਂ ਲੈ ਕੇ ਗਏ। ਸਿਪਾਹੀਆਂ ਨੇ ਇੱਕ ਪਾਸੇ ਤਾਂ ਨੰਗੀਆਂ ਤਲਵਾਰਾਂ ਫੜੀਆਂ ਸੀ ਤੇ ਨੇਜੇ ਫੜੇ ਸੀ, ਤੇ ਜਿਸ ਤਰੀਕੇ ਦੇ ਨਾਲ ਉਹ ਲੈ ਕੇ ਗਏ ਉਹ ਵੀ ਬੜਾ ਦੁਖਦਾਈ ਸੀ। ਮਾਤਾ ਜੀ ਨੇ ਇਹ ਕਿਹਾ ਕਿ ਇਹਨਾਂ ਨੂੰ, ਛੋਟੇ ਲਾਲਾਂ ਨੂੰ ਕਿਉਂ ਤੁਸੀਂ ਲੈ ਕੇ ਜਾ ਰਹੇ ਹੋ? ਤੁਸੀਂ ਮੈਨੂੰ ਲੈ ਜਾਓ, ਜੋ ਕੁਝ ਪੁੱਛਣਾ ਮੈਨੂੰ ਪੁੱਛੋ, ਮੇਰੇ ਤੋਂ ਸਵਾਲ ਕਰੋ। ਪਰ ਸਿਪਾਹੀ ਕਹਿਣ ਲੱਗੇ ਕਿ ਵਜ਼ੀਰ ਖਾਨ ਜੀ ਨੇ ਇਹਨਾਂ ਨੂੰ ਦੇ ਨਾਲ ਹੀ ਮਿਲਣੀ ਕਰਨੀ ਹੈ, ਇਹਨਾਂ ਦੇ ਨਾਲ ਹੀ ਮਿਲਣਾ, ਇਹਨਾਂ ਦੇ ਨਾਲ ਹੀ ਗੱਲਾਂ ਕਰਨੀਆਂ ਨੇ, ਤਾਂ ਕੁਝ ਦੇਰ ਬਾਅਦ ਅਸੀਂ ਇਹਨਾਂ ਛੋਟੇ ਸਾਹਿਬਜ਼ਾਦਿਆਂ ਨੂੰ ਛੱਡ ਦਿਆਂਗੇ।